ਅਸੀਂ ਇੱਕ ਗੱਲ ਦੇਖੀ, ਇੱਥੇ ਨਾ ਆਪਣੀ ਪੱਗ ਦੀ ਇੱਜ਼ਤ ਬਹੁਤ ਹੈ।
ਹਾਂ,
ਮਤਲਬ ਕੋਈ ਵੀ ਆਉਂਦਾ ਹੈ।
ਜੇ ਜੰਨਤ ਜਾਣਾ ਤੇ ਜਾਨ ਤਾਂ ਨਿਕਲਣੀ ਨਿਕਲਣੀ ਹੈ।
ਨਿਕਲਣੀ ਆ ਨਿਕਲਣੀ ਆ।
ਜੰਨਤ।
ਲੈ ਵੀ ਬਾਈ ਗਿਰੀ ਹੋਣੀ ਇੱਥੇ ਲੱਸੀ ਦਾ ਇੰਤਜ਼ਾਮ ਕਰੀ ਬੈਠੇ ਨੇ। ਲਓ ਵੀ ਲਾਸਟ ਦਿਨ ਬੰਦੇ ਤਿਆਰੀ ਵਿਆਰੀ ਕਰ ਰਹੇ ਨੇ, ਵਾਪਸੀ ਦਾ ਸਫ਼ਰ ਅੱਜ। ਨਾਰਾ ਨਾਗ ਆਪਾਂ ਨੇ ਜਾ ਕੇ ਉਤਰਨਾ ਹੈ। ਸਾਢੇ ਪੰਜ ਦਾ ਟਾਈਮ ਸੀਗਾ, ਸਿਰਫ ਸੱਤ ਮਿੰਟ ਰਹਿ ਗਏ। ਫਟਾਫਟ ਸਭ ਨੂੰ ਵਿਸਲਾਂ ਵੱਜ ਰਹੀਆਂ ਵੀ ਰੈਡੀ ਹੋ ਜਾਓ, ਨਹੀਂ ਤੁਰ ਪੈਣਾ, ਕਿਉਂਕਿ ਜਾਣ ਟਾਈਮ ਹੁਣ ਫੇਰ ਚੈੱਕ ਪੋਸਟ ਤੇ ਚੈਕਿੰਗ ਹੋਣੀ ਆ। ਜਿਹੜੇ ਬੰਦੇ ਐਂਟਰ ਕਰੇ ਸੀ ਵੀ ਉਹੀ ਨਿਕਲਦੇ ਨੇ, ਕੀ ਹਿਸਾਬ ਕਿਤਾਬ ਆ। ਤੇ ਸਭ ਰੈਡੀ ਹੋ ਰਹੇ ਨੇ ਤੇ ਹੁਣ ਫਿਰ ਨਿਕਲਦੇ ਆ। ਬ੍ਰੇਕਫਾਸਟ ਹੋ ਗਿਆ, ਅੱਜ ਬਣਾਇਆ ਸੀ ਪੂਰੀਆਂ ਛੋਲੇ, ਬਹੁਤ ਵਧੀਆ ਬ੍ਰੇਕਫਾਸਟ ਅੱਜ ਬਣਾਇਆ ਸੀਗਾ। ਤੇ ਹਨੇਰਾ ਸੀ ਉਹਦੇ ਕਰਕੇ ਉਹਦੀ ਆਪਾਂ ਵੀਡੀਓ ਨਹੀਂ ਬਣਾਈ।
पाँच मिनट रह गए अभी।
ਇੱਧਰ ਕੋਚ ਸਾਹਿਬ ਵੀ ਰੈਡੀ ਨੇ, ਸਾਰੇ ਰੈਡੀ ਹੋ ਗਏ ਤੇ ਹੁਣ ਆਪਾਂ ਨਿਕਲਦੇ ਹਾਂ ਇੱਥੋਂ ਬਸ।
पैसे नहीं लेने मेरे से,
गलती माफ नहीं करेंगे। किस चीज के?
नहीं लेने, बस ठीक है, बस अब ठीक है, मैं नहीं दूंगा ट्रैकिंग का ट्रैकिंग के पैसे नहीं लेने यार, ले लो यार, मैं वहाँ पर नेट चलेगा,
गलती माफ नहीं करेंगे हम। गलती माफ नहीं करेंगे अभी, नेक्स्ट टाइम करेंगे, नेक्स्ट टाइम।
ਚਲੋ ਵੀ ਜਾਣ ਦੀਆਂ ਤਿਆਰੀਆਂ।
नेक्स्ट टाइम ट्रैक करेंगे, गलती माफ नहीं करेंगे,
चलो भाई उठाओ बैग, चलो उठाओ बैग भाई।
तरसल मरसल करेंगे,
ਹੂੰ
तरसल मरसल करेंगे।
वो नहीं ओए दूसरा।
ਓਕੇ ਬਾਏ ਬਾਏ, ਮਿਲਦੇ ਆ ਫਿਰ ਨਾ।
ਮੇਰਾ ਰਹਿੰਦਾ ਮੇਰਾ ਰਹਿੰਦਾ ਯਾਰ।
ठीक है भाई, ओके चलते हैं फिर।
कल कल बोल रहा हूँ। अच्छा अच्छा अच्छा, सॉरी। नहीं ये।
बाय बाय, बहुत अच्छा लगा।
चलो
हाँ मिलते हैं फिर कभी, है ना। हाँ बहुत अच्छा लगा। ओके भाई, बाय बाय, thank you, सबका धन्यवाद। ठीक है अली भाई, चलते हैं।
मैं आ रहा हूँ, निकलो, आ रहे हैं।
ओके ओके बाय। हाँ ठीक है मुशर्रफ भाई, ओके बाय बाय, मिलते हैं फिर। Okay bye. चलो हीरो आ जाओ भाई। ਕਿਸ ਸਾਈਡ ਸੁਖਵੀਰ? ਇੱਧਰ ਨੂੰ ਗਏ ਨੇ, ਉਧਰ ਨਹੀਂ ਜਾਣਾ, ਦੂਜੀ ਸਾਈਡ ਉਧਰ ਵਿੱਚ ਦੀ ਚਲੋ, ਉਧਰ ਕਾਹਨੂੰ ਦੂਰ ਪਾਉਣਾ।
ਬਣ ਰਹੀ ਹੈ ਨਾ ਗੱਲ, ਮੈਂ ਡਾਇਰੈਕਟ ਕਰਨ ਦੇ ਪੈਸੇ ਦੇ ਦਿਆ ਕਰੋ ਸੀਨ।
ਬਣ ਗਈ ਬਣ ਗਈ। ਲਓ ਵੀ ਹਾਂਜੀ ਦੋਸਤੋ, ਹਾਂ ਸ਼ੇਖ ਵਾਲੀ ਗੱਲ ਕਰੀਏ।
ਹੈ ਸ਼ੇਖ,
ਹਾਂਜੀ ਦੋਸਤੋ,
ਟ੍ਰੇਨ ਦੋ ਘੰਟੇ ਲੇਟ ਆ, ਮੈਂ ਪੱਗ ਜਾਈਦੀ ਤਾਂ ਹੈ ਨਾ ਵੀ।
ਹਾਂਜੀ ਦੋਸਤੋ, ਗੱਲ ਇਹ ਹੋ ਗਈ ਬਈ ਬਾਈ ਉਹਨਾਂ ਦੀ ਫਲਾਈਟ ਆ ਜਿਹੜੀ ਉਹ ਛੇ ਵਜੇ ਦੀ ਆ ਹਨਾ ਬਾਈ।
ਹਾਂਜੀ, ਟ੍ਰੇਨ ਨਹੀਂ ਲੇਟ ਅੱਜ।
ਟ੍ਰੇਨ ਤਾਂ ਕੋਈ ਲੇਟ ਨਹੀਂ ਅੱਜ।
ਤੇ ਚਲ ਮਜ਼ਾਕ ਕਰਦੇ ਸੀ, ਆਪਾਂ ਵਾਪਸੀ ਦੇ ਸਫ਼ਰ ਤੇ ਹੈਗੇ ਹੁਣ ਤੇ ਚੈੱਕ ਪੋਸਟ ਕਲੀਅਰ ਕਰ ਲਈ ਆ, ਜਿੱਥੇ ਬੈਗ ਵਗੈਰਾ ਆਪਣੇ ਚੈੱਕ ਹੁੰਦੇ ਨੇ ਤੇ ਕਾਗਜ਼ ਪੱਤਰ। ਵੀ ਜਿੰਨੇ ਬੰਦੇ ਗਏ ਸੀ ਓਨੇ ਬੰਦੇ ਵਾਪਸ ਆ ਰਹੇ ਆ ਤੇ ਉਹ ਹਿਸਾਬ ਨਾਲ ਆਪਾਂ ਚੈਕਿੰਗ ਕਰਵਾ ਕੇ ਸਾਰੀ ਹੁਣ ਨਿਕਲੇ ਆ। ਸੱਤ ਵਜੇ ਆਪਾਂ ਨੇ ਕ੍ਰਾਸ ਕਰ ਲਈ ਜਿਹੜੀ ਚੈੱਕ ਪੋਸਟ ਆ ਤੇ ਹੁਣ ਆਪਾਂ ਥੋੜਾ ਡਾਊਨ ਆ ਗਏ, ਤਿੰਨ ਹਜ਼ਾਰ ਤੋਂ ਜਾਂ ਥੱਲੇ ਆਏ ਨੇ ਆ ਮੀਟਰ ਤੋਂ, ਤੇ ਉੱਥੇ ਫਿਰ ਆ ਕੇ ਨਾ ਟਰੀ ਲਾਈਨ ਸ਼ੁਰੂ ਹੋ ਜਾਂਦੀ ਆ, ਜਿਹੜੇ ਦਰਖਤ ਨੇ ਉਹ ਸ਼ੁਰੂ ਹੋ ਜਾਂਦੇ ਨੇ, ਉਹ ਤੋਂ ਉੱਪਰ ਦਰਖਤ ਨਹੀਂ ਹੁੰਦੇ ਜਿਵੇਂ ਆਪਾਂ ਨੇ ਸਾਰੇ ਟਰੈਕ 'ਚ ਦੇਖਿਆ। ਸੋ ਹੁਣ ਫਿਰ ਵਾਪਸੀ ਵੱਲ ਜਾ ਰਹੇ ਹਾਂ ਤੇ ਚੱਲਦੇ ਹਾਂ ਅੱਜ ਆਪਾਂ ਸ਼੍ਰੀਨਗਰ। ਆਹ ਦੇਖੋ ਦਰਖਤ ਸ਼ੁਰੂ ਹੋ ਗਏ ਹੁਣ, ਉੱਪਰ ਜਦ ਕਿ ਕੋਈ ਦਰਖਤ ਨਹੀਂ ਸੀ।
ਵਾਹ ਕੀ ਬਾਤ ਹੈ, ਵਾਹ ਪਹਾੜ ਵੀ ਮਗਰ ਸੋਹਣਾ ਆ ਗਿਆ ਯਾਰ।
ਕੱਢ ਕੇ ਭਰ, ਉਹ ਚ ਵੀ ਫਿਰ ਪਾਣੀ ਸਾਰੇ ਨਾਲ ਹੀ ਆਪਣੇ ਕੋਲ
ਇੱਥੇ ਪਾਣੀ ਭਰ ਲੋ, ਅਜੋ ਲੀਟਰ ਬਹੁਤ ਭਜਣਾ ਦੱਸ
ਤੁਹਾਡੇ ਸਰਾਣੇ ਇੱਧਰ ਕੱਢਿਓ ਪਈ ਬੋਤਲ।
ਹੈ ਨਹੀਂ ਕੀ
ਮੁੰਡੇ ਪਾਣੀ ਭਰਨ ਲੱਗੇ ਹੋਏ ਨੇ।
ਆਪਾਂ ਅਸੀਂ ਇੱਧਰ ਹੱਥ
ਵਾਪਸੀ ਦਾ ਸਫ਼ਰ ਆ ਬਸ ਰਹਿ ਗਿਆ ਤਕਰੀਬਨ ਦਸ ਕੁ ਕਿਲੋਮੀਟਰ, ਫਿਰ ਉਹ ਤੋਂ ਬਾਅਦ ਵਾਪਸ।
ਨਾ ਨਾ ਇਹ ਲਾ ਲੈਣਾ ਖੜ ਤੂੰ ਤਾਂ ਉਹ ਭਰੀ ਹੋਈ ਹੈ ਥੋੜੀ ਜਿਹੀ।
ਘੰਟਾ ਚੱਲਿਆ ਬਾਅਦ ਤੇ ਪੂਰੇ ਹਾਂ, ਤਾਂ ਪਾਣੀ ਬੜਾ ਸਵਾਦ ਨਾ ਇੱਥੋਂ ਦਾ ਯਾਰ।
ਹੂੰ ਹੂੰ
ਨਹੀਂ ਲੱਗਿਆ ਕਰਦੀ ਹੈ।
ਭਾਈ ਵਾਪਸੀ ਦੇ ਸਫ਼ਰ ਤੇ ਆਪਾਂ ਜਾ ਰਹੇ ਹਾਂ ਤੇ ਇੱਥੇ ਨਾ ਇੱਕ ਥੋੜੀ ਜਿਹੀ ਗੱਲ ਇੱਕ ਤੁਹਾਨੂੰ ਦੱਸਣੀ ਆ ਜ਼ਰੂਰੀ, ਅਰਸ਼ ਦੱਸੂਗਾ ਇਹ ਗੱਲ। ਅਰਸ਼ ਬਾਈ ਦੱਸ।
ਹਾਂਜੀ, ਇੱਥੇ ਨਾ ਬਾਈ ਅਸੀਂ ਇੱਕ ਗੱਲ ਦੇਖੀ, ਇੱਥੇ ਨਾ ਆਪਣੀ ਪੱਗ ਦੀ ਇੱਜ਼ਤ ਬਹੁਤ ਹੈ।
ਹਾਂ।
ਮਤਲਬ ਕੋਈ ਵੀ ਆਉਂਦਾ ਹੈ, ਪਹਿਲਾਂ ਆ ਕੇ ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਰਦਾਰ ਜੀ, ਵੀ ਹੱਥਾਂ ਦੀ ਚੱਕੀ ਫਿਰਦੇ ਆ ਲੋਕ। ਇਹ 'ਚ ਇੱਕ ਬਾਈ ਤੁਹਾਨੂੰ ਕਿੱਸਾ ਹੋਰ ਸੁਣਾ ਦਿੰਦਾ ਮੈਂ। ਅਸੀਂ ਮਨਾਲੀ ਤੋਂ ਆਈ ਜਾਂਦੇ ਸੀ ਸਾਈਕਲਾਂ ਤੇ, ਤੇ ਨਾਲ ਬਾਈ ਦੋ ਨਾ ਆਪਣੇ ਮਣੀਕਰਨ ਸਾਹਿਬ ਤੋਂ ਆਈ ਜਾਂਦੇ ਹੋਣਗੇ, ਅਸੀਂ ਸਾਈ- ਸਾਈਕਲਿੰਗ ਕਰਕੇ ਆਏ ਸੀ।
ਹੂੰ ਹੂੰ
ਉਹ ਸਾਨੂੰ ਹਿੰਦੀ 'ਚ ਕਹਿੰਦੇ ਵੀ ਅ, ਕਹਾਂ ਸੇ ਆਏ ਹੋ? ਮਹਾਂ ਬਾਈ ਯਾਰ ਤੁਹਾਡੇ ਨਾਲ ਦੀਆਂ ਪੰਜਾਬੀ ਐ।
ਹੂੰ ਹਾਂ
ਤੇ ਉੱਥੋਂ ਬਈ ਮੈਨੂੰ ਫੀਲ ਹੋਇਆ, ਮਹਾਂ ਵੀ ਪਛਾਣ ਖੋਲੀ ਆਪਾਂ ਆਪਦੀ।
ਪਛਾਣ ਖੋਲੀ। ਹਾਂ, ਪੱਗ ਨਹੀਂ ਬੰਨੀ ਹੈਗੀ।
ਤੇ ਹਾਂ, ਉਹ ਇਹੋ ਜਿਹੀਆਂ ਥਾਵਾਂ ਤੇ ਆਊਟ ਆਫ ਸਟੇਟ ਆ ਕੇ ਬਈ ਪੱਗ ਦੀ ਅਹਿਮੀਅਤ ਪਤਾ ਲੱਗਦੀ ਹੈ।
ਹਾਂ, ਜਿਵੇਂ ਆਮ ਬਾਈ ਬੰਦੇ ਤਾਂ ਆਪਾਂ ਨੂੰ ਕਹਿੰਦੇ ਹੀ ਕਹਿੰਦੇ ਨੇ, ਜਿਵੇਂ ਆ ਗਾਈਡ ਨੇ ਜਾਂ ਜਿਹੜਾ ਵੀ ਰਸਤੇ 'ਚ ਲੰਘਦਾ ਤੁਹਾਨੂੰ ਉਹ ਸਤਿ ਸ੍ਰੀ ਅਕਾਲ ਬੁਲਾ ਕੇ ਲੰਘੂਗਾ, ਸਤਿ ਸ੍ਰੀ ਅਕਾਲ ਸਰਦਾਰ ਜੀ ਕਹਿ ਕੇ।
ਹਾਂ, ਬਹੁਤ ਇੱਜ਼ਤ ਕਰਦਾ ਬਈ।
ਬਟ ਈਵਨ ਕਿ ਆਰਮੀ ਵਾਲੇ ਵੀ ਨੇ ਜਿਹੜੇ, ਉਹ ਵੀ ਆਪਾਂ ਨੂੰ ਖੜੇ ਨੂੰ ਦੂਰੋਂ ਕਹਿਣਗੇ ਸਤਿ ਸ੍ਰੀ ਅਕਾਲ ਸਰਦਾਰ ਜੀ।
ਹਾਂ ਬਈ, ਟਰੈਕ 'ਚ ਦੋ ਤਿੰਨ ਵਾਰੀ ਤਾਂ ਮੈਂ ਵੀ ਕਹਿਤਾ ਹੋਊ ਤੁਹਾਨੂੰ, ਮੈਂ ਕਿਹਾ ਮੈਂ ਤਾਂ ਆਪ ਬਣਨ ਲੱਗਦਾ, ਮੈਂ ਕਿਹਾ ਇੱਜ਼ਤ ਹੀ ਬਹੁਤ ਹੈਗੀ।
ਹੋਰ ਸਹੀ ਗੱਲ ਆ। ਆਰਮੀ ਵਾਲੇ ਦੇਖ ਲਓ ਹੋਰ ਕਿਸੇ ਨੂੰ ਬੁਲਾਉਂਦੇ ਤੱਕ ਨਹੀਂ, ਪਰ ਉਹ ਪੱਗ ਵਾਲੇ ਬੰਦੇ ਨੂੰ ਸਪੈਸ਼ਲ ਸਤਿ ਸ੍ਰੀ ਅਕਾਲ ਉਹਨੇ ਬੁਲਾਉਣੀ ਆ, ਹਾਲ ਚਾਲ ਪੁੱਛਣਾ ਹੈ। ਹਰ ਜਗ੍ਹਾ ਜਿੱਥੇ ਮਿਲੇ ਨੇ ਤਾਂ ਉਹਨੇ ਪੁੱਛਿਆ ਹੀ ਪੁੱਛਿਆ, ਤੇ ਆਮ ਜਿਹੜੇ ਗਾਈਡ ਨੇ ਘੋੜੇ ਵਾਲੇ ਜਿੰਨੇ ਵੀ ਨੇ ਉਹ ਤਾਂ ਪੁੱਛਦੇ ਹੀ ਪੁੱਛਦੇ ਨੇ।
ਆਪਾਂ ਨੂੰ ਵੀ ਅਹਿਮੀਅਤ ਸਮਝਣੀ ਚਾਹੀਦੀ ਹੈ।
ਸਮਝਣੀ ਚਾਹੀਦੀ ਜਿਹੜਾ ਆਪਣੇ ਬਜ਼ੁਰਗਾਂ ਨੇ ਖੱਟਿਆ ਏ, ਤੇ ਆਪਣਾ ਇਹ ਵੀ ਫਰਜ਼ ਆ ਵੀ ਆਪਾਂ ਉਹਦਾ ਮਾਣ ਵੀ ਰੱਖੀਏ ਹਨਾ, ਵੀ ਕੋਈ ਇਹੋ ਜਿਹੀ ਹਰਕਤ ਨਾ ਕਰੀਏ ਵੀ ਜਿਹਦੇ ਨਾਲ ਜੇ ਆਪਾਂ ਨੂੰ ਇੱਥੇ ਇਹਦੇ ਨਾਲ ਕਰਕੇ ਪਛਾਣ ਨਾਲ ਵਧੀਆ ਕਹਿੰਦੇ ਨੇ ਅਗਲੇ, ਤਾਂ ਮਾੜਾ ਵੀ ਕਹਿਣਗੇ ਜੇ ਆਪਾਂ ਮਾੜਾ ਕਰਾਂਗੇ।
ਬਿਲਕੁਲ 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 ਬਾਈ, ਤਾਂ ਹੀ ਨਾ ਕਹਿਣ ਲੱਗ ਜਾਣ ਵੀ ਜਿਹੜੇ ਪੱਗ ਬੰਨ੍ਹਦੇ ਉਹ ਆਏ ਨੇ, ਵੀ ਆਪਾਂ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਬਾਈ।
ਹਾਂ, ਤਾਂ ਕਰਕੇ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਹੈ। ਜਿਵੇਂ ਅੱਗੇ ਵੀ ਹਮੇਸ਼ਾ ਕਹਿੰਦੇ ਨੇ ਪੱਗ ਨਾਲ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪੰਜਾਬ ਨੂੰ ਬਾਹਰਲੇ ਸੂਬਿਆਂ 'ਚ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹੀ ਸੀ ਗੱਲਬਾਤ, ਇਹ ਸਾਨੂੰ ਫੀਲ ਹੋਈ ਕਿ ਤੁਹਾਨੂੰ ਦੱਸਣੀ ਜ਼ਰੂਰੀ ਆ ਹਨਾ।
ਹਾਂ, ਜ਼ਰੂਰੀ ਹੈ।
ਬਾਕੀ ਵਾਪਸੀ ਦੇ ਸਫ਼ਰ ਤੇ ਆ, ਲੈਂਦੇ ਰਹੋ ਨਜ਼ਾਰੇ।
ਇਹ ਹੁਣ ਵਾਪਸੀ ਦਾ ਸਫ਼ਰ ਚੱਲ ਰਿਹਾ ਬਾਈ, ਉਹੀ ਆਪਣਾ ਗੰਗਵਾਲ ਲੇਕ ਤੋਂ ਥੱਲੇ ਨੂੰ ਨਾਰਾਨਾਗ ਨੂੰ। ਤੇ ਇਧਰੋਂ ਵੀ ਕੁਝ ਬੰਦੇ ਜਾਂਦੇ ਨੇ ਉਧਰ ਨੂੰ, ਜਿਵੇਂ ਆਹ ਰਸਤਾ ਉਤਰਨੇ ਵਾਲਾ, ਹੁਣ ਅਸੀਂ ਉਤਰ ਰਹੇ ਹਾਂ। ਇਧਰੋਂ ਵੀ ਕੁਝ ਬੰਦੇ ਉੱਪਰ ਨੂੰ ਜਾਂਦੇ ਨੇ, ਕਹਿੰਦੇ ਜਿਹੜੀ ਗੰਗਵਾਲ ਲੇਕ ਆ ਨਾ, ਬਹੁਤ ਵੱਡੀ ਲੇਕ ਆ, ਤੇ ਇਧਰੋਂ ਜੇ ਜਾਂਦੇ ਆ ਆਪਾਂ ਤਾਂ ਗੰਗਵਾਲ ਲੇਕ ਪਹਿਲਾਂ ਆ ਜਾਂਦੀ ਆ। ਰਸਤਾ ਔਖਾ ਹੈ ਬਹੁਤ ਆ, ਹੈਗਾ ਪੰਦਰਾਂ ਪੰਦਰਾਂ ਸੋਲਾਂ ਕਿਲੋਮੀਟਰ, ਤੇ ਔਖਾ ਵੀ ਬਹੁਤ ਆ ਰਸਤਾ। ਜਿਵੇਂ ਕਹਿ ਲਓ ਹੁਣ ਤੱਕ ਜਿੰਨਾ ਆਪਾਂ ਉਤਰੇ ਆ, ਉਸ ਹਿਸਾਬ ਨਾਲ ਉਤਰਨਾ ਇੱਥੇ ਔਖਾ, ਤੇ ਫਿਰ ਚੜ੍ਹਨਾ ਤਾਂ ਕਿੰਨਾ ਔਖਾ ਹੋਊਗਾ। ਸੋ ਪਰ ਕੁਝ ਲੋਕ ਇਧਰੋਂ ਵੀ ਜਾਂਦੇ ਨੇ, ਕਿਉਂਕਿ ਉਹ ਜਿਨ੍ਹਾਂ ਨੇ ਸਾਰਾ ਟਰੈਕ ਨਹੀਂ ਕਰਨਾ, ਕੱਲੀ ਗੰਗਵਾਲ ਲੇਕ ਆ ਜਿਹੜੀ ਸਭ ਤੋਂ ਵੱਡੀ ਤੇ ਸੋਹਣੀ, ਉਹ ਦੇਖਣੀ ਆ, ਲੋਕਲ ਖਾਸ ਕਰਕੇ ਬੰਦੇ ਨੇ, ਉਹ ਇਧਰੋਂ ਚਲੇ ਜਾਂਦੇ ਨੇ ਤੇ ਲੇਕ ਦੇਖ ਕੇ ਇਧਰੋਂ ਹੀ ਵਾਪਸ ਆ ਜਾਂਦੇ ਨੇ। ਫਿਰ ਉਹ ਪੂਰਾ ਜਿਹੜਾ K G L Kashmir Great Lake Trek ਇਹ ਨਹੀਂ ਕਰਦੇ, ਇੱਕ ਦੇਖ ਕੇ ਆਪਣੀ ਲੇਕ ਆ ਜਿਹੜੀ ਉਹ ਵਾਪਸ ਆ ਜਾਂਦੇ ਨੇ। ਚਲੋ ਉਹ ਵੀ ਠੀਕ ਆ, ਜੇ ਕਿਸੇ ਕੋਲ ਘੱਟ ਸਮਾਂ ਹਨਾ ਤਾਂ ਉਹ ਉਹ ਦੇਖ ਸਕਦਾ। ਜੇ ਤੁਸੀਂ ਵੀ ਸਿਰਫ ਇੱਕ ਲੇਕ ਦੇਖਣੀ ਜਿਹੜੀ ਕਿ ਬਹੁਤ ਸ਼ਾਨਦਾਰ ਆ, ਜੇ ਨਹੀਂ ਦੇਖੀ ਤਾਂ ਪੁਰਾਣੀ ਵੀਡੀਓ 'ਚ ਦੇਖ ਲਿਓ, ਤੇ ਉਹ ਦੇਖਣੀ ਆ ਫਿਰ ਤੁਸੀਂ ਇੱਧਰ ਨੂੰ ਵੀ ਆ ਸਕਦੇ ਹੋ। ਨਾਰਾਨਾਗ ਤੋਂ ਸਿੱਧਾ ਜਿਹੜੀ ਗੰਗਵਾਲ ਲੇਕ ਆ ਉਹਨੂੰ ਜਾ ਸਕਦੇ ਹੋ। ਆਪਣੇ ਬਾਈ ਮਿਹਰ ਸਿੰਘ ਜੀ ਇੱਕ ਹੁਣੇ ਹੁਣੇ ਗੱਲ ਇਹਨਾਂ ਨੇ ਦੱਸੀ ਆ, ਕਹਿੰਦੇ ਬਾਈ ਉਤਰਦਿਆਂ ਦੀ ਨਾ ਜਾਨ ਨਿਕਲਦੀ ਆ। ਬਾਈ ਦੱਸਿਓ ਕਰਾਂ ਗੱਲ ਕੀ ਆ?
ਵੇਖੋ ਜੀ, ਇਹ ਜੰਨਤ ਜਾਣਾ ਤੇ ਜਾਨ ਤਾਂ ਨਿਕਲਣੀ ਨਿਕਲਣੀ ਹੈ।
ਨਿਕਲਣੀ ਆ ਨਿਕਲਣੀ ਆ,
ਜੰਨਤ ਜਾਣ ਵਾਸਤੇ ਨਾ ਜਾਨ ਦੇਣੀ ਬਹੁਤ ਜ਼ਰੂਰੀ ਹੈ, ਇਹ ਕਰਕੇ ਜਾਨ ਨਿਕਲਣੀ ਨਿਕਲਣੀ ਹੈ।
ਜਾਨ ਦੇਣੀ ਪੈਂਦੀ। ਸਹੀ ਗੱਲ ਆ। ਉੱਤੇ ਨਜ਼ਾਰੇ ਜੰਨਤ ਦੇ ਨੇ, ਤਾਂ ਕਰਕੇ ਹੁਣ ਜੇ ਜਾਨ ਨਿਕਲ ਰਹੀ ਆ ਤਾਂ it means ਵੀ ਜੰਨਤ ਦੇ ਨਜ਼ਾਰੇ ਦੇਖਣੇ ਤਾਂ ਜਾਨ ਤਾਂ ਦੇਣੀ ਪੈਣੀ ਆ, ਮਤਲਬ ਔਖੇ ਤਾਂ ਹੋਣਾ ਪੈਣਾ।
ਜੰਨਤ ਦਾ ਮਜ਼ਾ ਹਾਂ ਹਾਂ ਦੇਣੀ ਪੈਣੀ ਆ, ਬਿਲਕੁਲ ਜੀ।
ਹਾਂ, ਸੋ ਇਹ ਗੱਲਬਾਤ ਆ।
ਹਮ।
ਬਾਕੀ ਜਾਈ ਜਾ ਰਹੇ ਆ। ਹੁਣ ਤੱਕ ਦੀ ਸਭ ਤੋਂ ਮਤਲਬ ਜਿਹੜਾ ਉਤਰਨ ਦਾ ਰਸਤਾ ਖਤਰਨਾਕ ਰਸਤਾ ਹੈ, ਗੋਡਿਆਂ ਦੀ ਬੱਸ ਹੋਈ ਪਈ ਆ, ਪੰਜਿਆਂ ਦੀ ਬੱਸ ਹੋਈ ਪਈ ਆ। ਹੁਣ ਤੱਕ ਇੰਨੇ ਦਿਨ ਦੇ ਟਰੈਕ 'ਚ ਇੰਨਾ ਮੁਸ਼ਕਲ ਰਸਤਾ ਨਹੀਂ ਸੀ ਜਿਹੜਾ ਇਹ ਲਾਸਟ ਦਿਨ ਦਾ ਹੈ। ਇਹ ਰਸਤਾ ਕਾਫੀ ਟਫ ਹੈ। ਆਹ ਦੇਖੋ
ਹੁਣ ਤਾਂ ਉਹ ਪਹੁੰਚ ਗਏ ਥੱਲੇ।
ਲਾਗੇ ਵੈਸੇ ਨੇੜੇ, ਪਰ ਕੁਝ ਲੋਕ ਇੱਧਰੋਂ ਵੀ ਜਾਂਦੇ ਨੇ ਉੱਪਰ, ਜਿਹੜੇ ਸਿਰਫ ਗੰਗਵਾਲ ਲੇਕ ਦੇਖਣ ਜਾਂਦੇ ਨੇ, ਉਹਨਾਂ ਲਈ ਤਾਂ ਬਾਹਲਾ ਹੀ ਬਾਹਲਾ ਹੀ ਜ਼ਿਆਦਾ ਔਖਾ ਕੰਮ।
ਇਹ ਬੰਦ ਹੋਈ ਵੀ ਚਲੋ ਕਿ ਇੰਜੋਇਮੈਂਟ ਵਾਸਤੇ
ਹਾਂ, ਲੋਕਲ ਬੰਦੇ ਜਾਂਦੇ ਨੇ ਵੱਧ ਇੱਧਰ ਦੀ, ਜਿਹੜੇ ਇੱਕ ਦਿਨ ਵਾਸਤੇ ਹੀ ਨਹੀਂ ਜਾਣਾ ਉਹ ਨੇ। ਤੇ ਉੱਧਰ ਥੱਲੇ ਆਪਾਂ ਨੇ ਜਾਣਾ, ਹਲੇ ਵਾੜ ਖਾਸੀ ਆ। ਲਓ ਮਿੱਤਰੋ, ਇੰਨੇ ਦਿਨ ਪਹਾੜਾਂ 'ਚ ਰਹਿ ਕੇ, ਨੈਟਵਰਕ ਤੋਂ, ਫੋਨ ਦੇ ਤੋਂ ਤੇ ਬਿਜਲੀ ਤੋਂ ਦੂਰ ਰਹਿ ਕੇ ਵਾਪਸ ਆਪਾਂ ਪਹੁੰਚ ਚੁੱਕੇ ਹਾਂ ਉਹ ਜਗ੍ਹਾ ਤੇ ਜਿੱਥੋਂ ਕੋਈ ਗੱਡੀਆਂ ਚੱਲਦੀਆਂ ਨੇ। ਨਹੀਂ ਇਹ ਤੋਂ ਅੱਗੇ ਕੋਈ ਗੱਡੀ ਨਹੀਂ ਚੱਲਦੀ, ਕੁਛ ਨਹੀਂ ਚੱਲਦਾ, ਬਸ ਪੈਦਲੇ ਕੰਮ ਹੁੰਦਾ ਹੈ ਜਾਂ ਸੀਗੇ ਘੋੜੇ। ਤੇ ਹੁਣ ਵਾਪਸ ਆ ਗਏ ਆ ਉੱਥੇ ਨਾਰਾਨਾਗ, ਜਿੱਥੇ ਕਿ ਆਪਣਾ ਟਰੈਕ ਆ ਜਿਹੜੇ ਦੀ ਸਮਾਪਤੀ ਹੋਣੀ ਆ। ਪਹੁੰਚ ਗਏ ਆ ਵਾਪਸ। ਆਹ ਦੇਖੋ ਰਸਤਾ ਬਾਹਲਾ ਔਖਾ, ਬਾਹਲਾ ਪੱਥਰ ਪੱਥਰ।
Kgl trek ਪੂੰਜੇ ਲਾ ਕੇ ਨਿਕਲੀਏ।
ਹਾਂ, ਉਹ ਦੇਖੋ ਸਾਹਮਣੇ ਟਾਵਰ ਟੋਵਰ ਘਰ ਘਰ ਜੇ ਦਿਖਣ ਲੱਗ ਗਏ। ਪਹੁੰਚ ਗਏ ਆਪਾਂ ਪੁਆਇੰਟ ਤੇ, ਲਾਸਟ ਤੇ। ਹਾਂ, ਅਸਮਾਨ ਤੋਂ ਜ਼ਮੀਨ ਤੇ, ਜੰਨਤ ਤੋਂ ਧਰਤੀ ਤੇ ਵਾਪਸ। ਉਹੀ ਸ਼ੋਰ ਸ਼ਰਾਬਾ, ਉਹੀ ਰੌਲਾ ਰੱਪਾ ਤੇ ਉਹੀ ਸਭ ਕੁਝ। ਲਓ ਵੀ ਆ ਗਏ ਵਾਪਸ ਜ਼ਮੀਨ ਤੇ। ਤੇ ਆ ਬੈਠਾ ਆਪਣਾ ਬਾਈ ਜਮੀਲ। ਕਿੱਥੇ ਨੇ ਬੰਦੇ? Hello,
Congratulation, बहुत बहुत मुबारक आपको।
thank you, thank you. ਮੁਬਾਰਕ ਤੁਹਾਨੂੰ ਵੀ ਬਾਈ, ਤੁਹਾਡੇ ਨਾਲ ਹੀ ਮੁਬਾਰਕਾਂ ਨੇ, ਤੁਸੀਂ ਕਰਵਾਇਆ ਤਾਂ ਹੋਇਆ।
और सब बढ़िया,
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਟਰੈਕ ਰਿਹਾ, ਬਹੁਤ ਸੋਹਣਾ ਟਰੈਕ ਰਿਹਾ, ਬਹੁਤ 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 ਨਜ਼ਾਰਾ ਆਇਆ।
मजा आया? बहुत अच्छा रहा, बहुत बढ़िया।
ਅਸੀਂ ਆਉਂਦੇ ਹੋਏ ਗੱਲ ਕਰਦੇ ਸੀ, ਬਾਈ ਕਹਿੰਦਾ ਜਾਨ ਨਿਕਲਦੀ ਆ, ਫਿਰ ਕਹਿੰਦਾ ਕਹਿੰਦਾ ਜਾਨ ਨਿਕਲੂਗੀ ਤਾਂ ਹੀ ਜੰਨਤ ਜਾਵਾਂਗੇ।
आप लोगों ने बहुत बढ़िया साथ दिया, कोई अच्छा ऐसे नहीं।
ਜੰਨਤ ਜਾਣੇ ਕੇ ਲਈ ਜਾਨ ਨਿਕਲਣੀ ਜ਼ਰੂਰੀ ਹੈ ਨਾ, ਤभी ਜੰਨਤ ਜਾਏਂਗੇ। ਹਾਂ, ਨਹੀਂ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ। ਤਾਂ ਵੀ ਬਾਈ ਗਿਰੀ ਹੋਣੀ ਇੱਥੇ ਲੱਸੀ ਦਾ ਇੰਤਜ਼ਾਮ ਕਰੀ ਬੈਠੇ ਨੇ। ਹੋਰ ਪਹੁੰਚੇ ਸੀ, ਸਵਾਦ ਹੈ।
ਲੱਸੀ ਬਹੁਤ ਸਵਾਦ ਸੀ, ਸਵਾਦ ਆ ਗਿਆ।
ਚਲੋ ਦੇਖਦੇ ਹਾਂ ਕਿੱਦਾਂ ਟੇਸਟ ਆ। ਲੱਸੀ ਕਮਾਲ ਆ ਬਾਈ, ਵਾਕਈ ਕਮਾਲ ਆ ਲੱਸੀ। ਕੀ ਨਾਮ ਹੈ ਆਪਕਾ?
ਫਿਰਦੋਸ।
ਫਿਰਦੌਸ, ਫਿਰਦੌਸ ਓਕੇ ਓਕੇ, ਉੱਤਰਦੇ ਹੀ ਬਾਈ ਇੱਥੇ ਨਾ ਨਾਰਾ ਨਾਗ, ਨਾਰਾ ਨਾਗ ਹੈ ਨਾ ਪਲੇਸ ਦਾ ਨਾਮ?
होटल एंड रेस्टोरेंट से।
ਨਾਰਾ ਨਾਗ, ਨਾਰਾ ਨਾਗ। ਤੇ ਫਿਰਦੌਸ ਦੀ ਲੱਸੀ ਪੀ ਰਹੇ ਆ, ਬਹੁਤ ਵਧੀਆ। Thank you ਬਾਈ। ਆ ਨਾਰਾ ਨਾਗ ਦਾ ਮਾਹੌਲ ਆ ਬਾਈ, ਜਿੱਥੋਂ ਉੱਪਰੋਂ ਸਾਰੇ Kgl trek ਕਰਕੇ ਬੰਦੇ ਆਉਂਦੇ ਨੇ ਤੇ ਇੱਥੋਂ ਫਿਰ ਨਾਰਾ ਨਾਗ ਤੋਂ ਟੈਕਸੀ ਲੈ ਕੇ ਸ਼੍ਰੀਨਗਰ ਜਾਂਦੇ ਨੇ ਤੇ ਉੱਥੋਂ ਵਾਪਸੀ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਆ ਇੱਧਰ ਸਾਹਮਣੇ ਟੈਕਸੀਆਂ ਖੜੀਆਂ ਨੇ, ਆਹ ਆਪਣੇ ਬੰਦੇ ਖੜੇ ਨੇ। ਹੁਣ ਮਸਲਾ ਇਹ ਹੋ ਗਿਆ ਆਪਣਾ ਬੈਗ ਘੋੜਿਆਂ ਤੇ ਆ, ਉਹ ਘੋੜੇ ਹਲੇ ਪਹੁੰਚੇ ਨਹੀਂ। ਉਹ ਬੰਗਲੌਰ ਵਾਲੇ ਮੁੰਡੇ ਨੇ ਜਿਹੜੇ, ਉਹਨਾਂ ਦਾ ਬੈਗ ਘੋੜਿਆਂ ਤੇ ਆ ਇੱਕ, ਉਹ ਅਜੇ ਪਹੁੰਚੇ ਨਹੀਂ ਹੈਗੇ। ਤੇ ਆਹ ਹੈਗਾ ਮਾਹੌਲ ਉਰੇ ਦਾ, ਟੈਕਸੀਆਂ ਖੜੀਆਂ ਨੇ ਤੇ ਇੱਧਰ ਹੈਗਾ ਗੱਡੀਆਂ ਗੁੱਡੀਆਂ ਸਾਰੀਆਂ ਜਾਣੇ ਵਾਲੀਆਂ ਤਿਆਰ, ਜਿਹਨਾਂ 'ਚ ਬੈਠ ਕੇ ਅਗਲੇ ਨੇ ਜਾਣਾ ਹੈ। ਤੇ ਉੱਧਰ ਹੈਗੀ ਆ ਪਾਰਕਿੰਗ ਆਪਣੀ, ਜਿੱਥੇ ਆਪਾਂ ਆਪਣੀ ਗੱਡੀ ਲਾ ਸਕਦੇ ਹਾਂ, ਕਿਉਂਕਿ ਪੇਡ ਪਾਰਕਿੰਗ 'ਚ ਲਾ ਕੇ ਇੱਧਰੋਂ ਕਿਸੇ ਨੇ ਜਾਣਾ ਉੱਪਰ Gangbal ਨੂੰ ਤਾਂ ਜਾ ਸਕਦਾ ਹੈ। ਇਹ ਹੈ ਇੱਥੇ ਦਾ ਮਾਹੌਲ। ਲਓ ਮਿੱਤਰੋ, ਗੱਡੀ 'ਚ ਬੈਠ ਗਏ ਹੁਣ। ਹੁਣ ਆਪਾਂ ਜਾਣਾ ਹੈ
मिलेंगे मिलेंगे, आते हैं दस दिन बाद फिर।
ਸ਼੍ਰੀਨਗਰ। ਤੇ ਆਹ ਬਾਈ ਆਪਣਾ ਕੁੱਕ ਜਿਹੜਾ ਮਫਲਰ ਪਾਈ ਫਿਰਦਾ ਗਲ 'ਚ, ਤੇ ਬਾਕੀ ਦੇ ਸਾਥੀ ਸਾਰੇ ਖੜੇ ਨੇ ਇੱਥੇ ਵਿਦਾਇਗੀ ਦੇਣ ਵਾਸਤੇ ਆਪਾਂ ਨੂੰ, ਵਿਦਾਇਗੀ ਕਰਨ ਨੂੰ।
ਡਰਾਈਵਰ ਹੋਰ।